ਭਾਵੇਂ ਕਿ ਦੋ ਸਾਲ ਹੋ ਚੱਲੇ ਨੇ ਸਿੱਧੂ ਨੂੰ ਇਸ ਜਹਾਨੋਂ ਗਿਆਂ, ਪਰ ਮਾਂ-ਬਾਪ ਦਾ ਮਨ ਕਦੇ ਵੀ ਆਪਣੀ ਔਲਾਦ ਨੂੰ ਗੁਆ ਕੇ ਸ਼ਾਂਤ ਨਹੀਂ ਹੋ ਸਕਦਾ। ਭਾਵੇਂ ਕਿ ਸਿੱਧੂ ਆਪਣੇ ਨਿੱਕੇ ਭਰਾ ਦੇ ਰੂਪ 'ਚ ਮਾਪਿਆਂ ਕੋਲ ਆ ਚੁੱਕਾ ਹੈ, ਪਰ ਜਦ ਮਾਪੇ ਉਸ ਨੂੰ ਖੇਡਦਾ ਵੇਖਦੇ ਨੇ ਤਾਂ ਉਹਨਾਂ ਨੂੰ ਸ਼ੁਭ ਦੀ ਯਾਦ ਆਉਂਦੀ ਹੈ। ਅਜਿਹਾ ਹੀ ਦੁੱਖ ਚਰਨ ਕੌਰ ਨੇ ਇਸ ਪੋਸਟ 'ਚ ਜ਼ਾਹਿਰ ਕੀਤਾ। ਇੱਕ ਮਾਂ ਨੇ ਭਾਵੁਕ ਮਨ ਨਾਲ ਜੋ ਲਿਖਿਆ ਹੈ, ਉਸ ਦਾ ਕੱਲਾ-ਕੱਲਾ ਬੋਲ ਪੜ੍ਹ ਤੁਹਾਡੇ ਵੀ ਹੰਝੂ ਨਹੀਂ ਰੁਕਣਗੇ। ਚਰਨ ਕੌਰ ਲਿਖਦੇ ਨੇ ਕਿ ਇਸ ਮਹੀਨੇ ਦਾ ਇੱਕ-ਇੱਕ ਦਿਨ ਮੈਨੂੰ ਵਰ੍ਹਿਆਂ ਵਰਗਾ ਲੱਗਦਾ ਹੈ। ਮੈਂ ਇਸ ਮਹੀਨੇ ਦੀਆਂ ਤਰੀਕਾਂ ਵੀ ਨਹੀਂ ਗਿਣਦੀ। ਮੈਨੂੰ ਆਪਣੇ ਅੰਦਰ ਚੱਲਦੇ ਸ਼ੋਰ ਨੂੰ ਚੁੱਪ ਕਰਾਉਣਾ ਕਦੇ-ਕਦੇ ਬਹੁਤ ਔਖਾ ਹੋ ਜਾਂਦਾ ਹੈ, ਪਰ ਫੇਰ ਪੁੱਤ ਤੁਹਾਡੇ ਨਿੱਕੇ ਰੂਪ ਨੂੰ ਦੇਖ ਕੇ ਮੈਂ ਆਪਣਾ ਮਨ ਸਮਝਾਉਂਦੀ ਹਾਂ, ਤੁਹਾਡੇ ਬਚਪਨ ਨੂੰ ਦੁਹਰਾਉਂਦੀ ਰਹਿੰਦੀ ਹਾਂ। ਪੁੱਤ, ਸਾਡੀ ਜ਼ਿੰਦਗੀ ਅੱਜ ਬੇਸ਼ੱਕ ਸਤਾਈ ਅਠਾਈ ਸਾਲ ਪਿੱਛੇ ਚਲੀ ਗਈ ਹੈ, ਪਰ ਬੇਟਾ ਅਸੀਂ ਤੁਹਾਡੀਆਂ ਯਾਦਾਂ ਦੇ ਤੇ ਤੁਹਾਨੂੰ ਪਿਆਰ ਕਰਨ ਵਾਲਿਆਂ ਦੇ ਮੋਹ ਦੇ ਨਿੱਘ ਵਿੱਚ ਸਾਡੇ ਪੁੱਤਰ ਦੀ ਪਰਵਰਿਸ਼ ਕਰ ਰਹੇ ਹਾਂ ਤੇ ਪੁੱਤ ਅਸੀਂ ਇਸੇ ਅਹਿਸਾਸ ਤੱਕ ਸੀਮਿਤ ਰਹਿਣਾ ਚਾਹੁੰਦੇ ਹਾਂ। ਪੁੱਤ, ਸਾਡੇ ਤੇ ਜੋ ਬੀਤੀ ਆ ਉਸ ਦੀ ਮੱਲਮ ਸਤਿਗੁਰੂ ਆਪ ਬਣ ਕੇ ਆਏ ਤੇ ਪੁੱਤ ਅਸੀਂ ਵੀ ਦੁਨਿਆਵੀ ਮਸਲਿਆਂ ਵਿੱਚ ਆਪਣੀ ਮੌਜੂਦਗੀ ਨਹੀਂ ਭਰਨਾ ਚਾਹੁੰਦੇ, ਬਸ ਸਾਡੇ ਘਰ ਦੀ ਰੌਣਕ ਦੇ ਫੁੱਲ ਨੂੰ ਮਮਤਾ ਨਾਲ ਸਿੰਜਣਾ ਚਾਹੁੰਦੇ ਹਾਂ ਤੇ ਸਾਰਿਆਂ ਤੋਂ ਸਾਡੇ ਜਜ਼ਬਾਤਾਂ ਨੂੰ ਕਦਰ ਬਖਸ਼ਣ ਦੀ ਉਮੀਦ ਕਰਦੇ ਹਾਂ ਬੇਟਾ। ਇਹ ਬੋਲ ਨੇ ਉਸ ਮਾਂ ਦੇ ਜਿਸ ਨੇ ਆਪਣਾ ਪੁੱਤ ਗਵਾਇਆ ਤੇ ਉਸ ਪੁੱਤ ਦੇ ਜਾਣ ਤੋਂ ਕਰੀਬ ਦੋ ਸਾਲ ਬਾਅਦ ਵੀ ਉਹ ਅੱਜ ਵੀ ਉਸ ਨੂੰ ਚੇਤੇ ਕਰਕੇ ਰੋਂਦੀ ਹੈ।